ਕਰਦੇ ਹਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਬੜੇ ਗੰਭੀਰ ਵਿਸ਼ੇ ਤੇ ਅੱਜ 올 ਪਾਰਟੀ ਮੀਟਿੰਗ ਹੋਈ ਹੈ ਜਿਦੇ ਵਿੱਚ ਪੰਜਾਬ ਦੀਆਂ ਸਾਰੀਆਂ ਰਿਕੋਨਾਈਜ਼ਡ ਪਾਰਟੀਆਂ ਦੇ ਪ੍ਰਤੀਨਿਧੀ ਪ੍ਰਧਾਨ ਤੇ ਉਹਨਾਂ ਦੇ ਨੁਮਾਇंदे ਜਿਹੜੇ ਨੇ ਉਹ ਸ਼ਾਮਲ ਹੋਏ ਲਗਭਗ 2 ਘੰਟੇ ਬੜਾ ਖੁੱਲਕੇ ਹਰ ਇੱਕ ਪਾਰਟੀ ਨੇ ਆਪਣਾ ਆਪਣਾ ਜਿਹੜਾ ਵਿਊ ਦਿੱਤਾ ਪਾਣੀਆਂ ਦੇ ਮੁੱਦੇ ਤੇ ਜੋ ਸੰਕਟ ਅਚਾਨਕ ਸਾਡੇ ਤੇ ਮਾਰ ਦਿੱਤਾ ਗਿਆ ਬੀਬੀਐਮਬੀ ਨੂੰ ਡਿਕਟੇਟ ਕਰਕੇ ਪੰਜਾਬ ਨੂੰ ਬਾਈਪਾਸ ਕਰਕੇ ਜੋ ਪੰਜਾਬ ਦੇ ਪਾਣੀਆਂ ਤੇ ਹੱਕ ਜਾਂ ਪਾਣੀਆਂ ਨੂੰ ਇੱਕ ਫਰਮਾਨ ਰਾਹੀਂ ਹਰਿਆਣਾ ਨੂੰ ਦੇਣ ਦਾ ਫੈਸਲਾ ਰਾਤੋ-ਰਾਤ ਕੀਤਾ ਗਿਆ ਰਾਤੋ-ਰਾਤ ਬੀਬੀ ਐਨ ਵੀ ਦਾ ਚੇਅਰਮੈਨ ਬਦਲਤਾ ਗਿਆ ਉਹਨਾਂ ਦੇ ਅਧਿਕਾਰੀ ਬਦਲ ਦਿੱਤੇ ਗਏ ਤੇ ਜਿਸ ਜਿਸ ਦਾ ਕੇ ਪੰਜਾਬ ਦੇ ਲੋਕਾਂ ਨੇ ਵੀ ਬਹੁਤ ਬੁਰਾ ਮਨਾਇਆ ਹੈ ਔਰ ਜੇ ਪਾਰਟੀ ਕੋਲ ਪਾਰਟੀ ਮੀਟਿੰਗ ਦੇ ਵਿੱਚ ਵੀ ਇਸ ਤਰੀਕੇ ਨੂੰ ਮਤਲਬ ਇਹਦੀ ਨਿਖੇਦੀ ਕੀਤੀ ਗਈ ਹੈ ਕਿ ਇਹ ਤਰੀਕਾ ਨਹੀਂ ਕੋਈ ਹੈਗਾ ਅਸੀਂ 4000 ਕਿਊਸਿਕ ਜਿਹੜਾ ਪਾਣੀ ਹੈ ਹਿਊਮਨਿਟੇਰੀਅਨ ਗਰਾਊਂਡ ਤੇ ਪਹਿਲੇ ਹੀ 6 April ਤੋਂ ਉਹਨਾਂ ਨੂੰ ਪੀਣ ਵਾਸਤੇ ਦੇ ਰਹੇ ਹਾਂ ਹਾਲਾਂਕਿ ਉਹਨਾਂ ਦੀ ਵਾਦੀ ਮੁਤਾਬਕ ਕਰ ਰਹੇ ਨੇ ਦੀ ਵਾਦੀ ਮੁਤਾਬਕ 1700 ਕਿਊਸਿਕ ਬਣਦਾ ਪਰ ਫਿਰ ਵੀ 1000 ਦਿੱਲੀ ਦਾ 250 ਲਾਸ ਉਹਨਾਂ ਨੇ ਪਾ ਲਿਆ ਤੇ ਵਿੱਚ ਪਸ਼ੂਆਂ ਵਾਸਤੇ ਵੀ ਕਰਕੇ 4000 ਅਸੀਂ ਆਪਣੇ ਆਪਣੇ ਪੰਜਾਬ ਦੇ ਕੋਟੇ ਚ ਦੇ ਰਹੇ ਤਾਂ ਬਲਕਿ ਧੰਨਵਾਦ ਕਰਨ ਦੀ بجائے ਉਹ ਸੰਨ ਕਿਸੇ ਹੋਰ ਪਾਸੇ ਲੈ ਕੇ ਚਲੇ ਗਏ ਜੋ ਕਿ ਅਸੀਂ ਸਾਰੀਆਂ ਪਾਰਟੀਆਂ ਨੇ ਸਹਿਮਤੀ ਹੈ ਕਿ ਇਸ ਤਰ੍ਹਾਂ ਸੀ ਨਹੀਂ ਹੋਣ ਦੇਵਾਂਗੇ ਆਲਰੇਡੀ ਭੁੰਦਰ ਸਾਹਿਬ ਨੇ ਜਾਂ ਜਕਰਸਾ ਕਾਂਗਰਸ ਪਾਰਟੀਆਂ ਦੋਨੋਂ ਬੀਐਸਪੀ ਜਿੰਨੇ ਵੀ ਕਾਂਗਰਸ ਪਾਰਟੀ ਦੇ ਰਿਪਰੈਜ਼ੈਂਟੇਟ ਬੈਠੇ ਨੇ ਤੇ ਸਾਰਿਆਂ ਨੇ ਇਹੀ ਸਹਿਮਤੀ ਕੀਤੀ ਹੈ ਕਿ ਇਸ ਮੌਕੇ ਤੇ ਅਸੀਂ ਰਾਜਨੀਤੀ ਤੋਂ ਉੱਪਰ ਉੱਠ ਕੇ ਆਪਣੇ ਆਪਣੇ ਪਾਰਟੀਆਂ ਦੇ ਇਵਨ ਪਾਰਟੀ ਲਾਈਨ ਤੋਂ ਉੱਪਰ ਉੱਠ ਕੇ ਵੀ ਅਸੀਂ ਪੰਜਾਬ ਦੇ ਨਾਲ ਖੜੇ ਹਾਂ ਕਿਉਂਕਿ ਇਹ ਮੌਕਾ ਇਸ ਵੇਲੇ ਕੋਈ ਰਾਜਨੀਤਿਕ ਲਾਹਾ ਲੈਣ ਦਾ ਜਾਂ ਕੋਈ ਇਲੈਕਸ਼ਨਾਂ ਕੋਈ ਨੇੜੇ ਨਹੀਂ ਜਾਂ ਕੋਈ ਇਦਾਂ ਦਾ ਇੱਕ ਦੂਜੇ ਨੂੰ ਜਿੱਤਣ ਹਰਾਉਣ ਦਾ ਨਹੀਂ ਹੈਗਾ ਇਹ ਮਾਮਲਾ ਇਹ ਮਸਲਾ ਜਿਹੜਾ ਇਹ ਪੰਜਾਬ ਦੀ ਲਾਈਫਲਾਈਨ ਪਾਣੀਆਂ ਬਾਰੇ ਸੋ ਮੈਂ ਸਾਰਿਆਂ ਦਾ ਬਹੁਤ-ਬਹੁਤ ਇਸ ਗੱਲ ਨੂੰ ਧੰਨਵਾਦ ਕਰਦਾ ਕਿ ਇੱਕ ਇਸ ਤਰ੍ਹਾਂ ਦਾ ਕੰਸੈਸਸ ਅੱਜ ਬਣ ਗਿਆ ਕਿ ਮੈਸੇਜ ਪੰਜਾਬ ਦੇ ਲੋਕਾਂ ਲਈ ਵੀ ਇੱਕ ਬਹੁਤ ਸੁਖਦ ਮੈਸੇਜ ਹੈ ਕਿ ਸਾਰੇ ਇਸ ਮਾਮਲੇ 'ਚ ਅਸੀਂ ਇਕੱਠੇ ਹਾਂ ਔਰ ਉਹਦੇ ਵਾਸਤੇ ਸੁਜੈਸ਼ਨ ਵੀ ਆਏ ਨੇ ਤੇ ਉਹਦੇ ਵਾਸਤੇ ਕੁਝ ਵਿਚਾਰ ਕਿਉਂਕਿ ਇਹ ਜਿੰਨਾ ਟਾਈਮ ਤੁਹਾਨੂੰ ਮਿਲਿਆ ਇੱਥੇ ਆਉਣ ਦਾ ਉਦੋਂ ਵੀ ਘੱਟ ਟਾਈਮ ਪਾਰਟੀਆਂ ਦੇ ਨੇਤਾਵਾਂ ਨੂੰ ਮਿਲਿਆ ਕਿ ਰਾਤ ਦੇ 11 11 ਵਜੇ ਤੱਕ ਲਗਭਗ 10 11 ਵਜੇ ਤੱਕ ਮੈਸੇਜ ਲੱਗੇ ਆ ਕਿ ਆਮ ਇਸ ਮੀਟਿੰਗ ਨੂੰ ਬੁਲਾਉਣ ਚ ਸ਼ਾਇਦ ਬਹੁਤ ਸਾਰਾ ਡਾਟਾ ਬਹੁਤ ਸਾਰਾ ਜਿਹੜਾ ਉਹਨਾਂ ਦੇ ਡਾਕੂਮੈਂਟਸ ਜਿਹੜੇ ਨੇ ਉਹ ਸ਼ਾਇਦ ਨਾ ਲਿਆ ਸਕਿਓਨ ਪਰ ਮੂਹ ਜਮਾਨੀ ਸਾਰੇ ਨੂੰ ਕਿਉਂਕਿ ਸਾਰੇ ਸੀਨੀਅਰ ਨੇ ਸਰਕਾਰਾਂ 'ਚ ਰਹੇ ਹੋਏ ਨੇ ਇਸ ਇਹ ਇਹ ਮਾਮਲਾ ਤਾਂ ਹਰ ਸਰਕਾਰ ਵੇਲੇ ਉੱਠਿਆ ਪਾਣੀ ਦਾ ਤ ਸਾਰਿਆਂ ਨੂੰ ਲਗਭਗ ਮੂੰ ਜਵਾਨੀ ਇਹ ਯਾਦ ਹੈ ਕਿ ਕੀ ਹੋਇਆ ਸੀ ਫਾਸਟ ਕੀ ਹੋਣ ਹੋ ਰਿਹਾ ਅੱਜ ਕੀ ਸਿਚੁਏਸ਼ਨ ਚ ਤੇ ਸੋਮਵਾਰ ਨੂੰ ਸਪੈਸ਼ਲ ਸੈਸ਼ਨ ਜਿਹੜਾ ਇੱਕ ਦਿਨ ਦਾ ਪਾਣੀਆਂ ਦੇ ਮੁੱਦੇ ਤੇ ਹੋ ਸਕਿਆ ਗਿਆ ਸੋਮਵਾਰ ਨੂੰ 12 ਵਜੇ ਤੇ ਗਵਰਨਰ ਸਾਹਿਬ ਵੱਲੋਂ ਪ੍ਰਵਾਨਗੀ ਆ ਗਈ ਹੈ ਉਹ ਉੱਥੇ ਵੀ ਅਸੀਂ ਉਹਦੇ ਵਾਸਤੇ ਵੀ ਏਜੰਡੇ ਕੁਝ ਤੈ ਹੋਏ ਨੇ ਭਾਵਿਓ BBMB ਦੇ ਜੋ ਐ ਬੀਬੀਐਮਵੀ ਦਾ ਐਗਰੀਮੈਂਟ ਹੈ ਜਾਂ ਬੀਬੀਐਮਵੀ ਦਾ ਜਿਹੜਾ ਕਲੌਜ਼ ਹੈ ਬੀਬੀਐਮਵੀ ਨੂੰ ਜਦੋਂ ਬਣਾਇਆ ਸੀ ਉਦੋਂ ਕਿਹੜੇ-ਕਿਹੜੇ ਆ ਉਹਦਾ ਬੇਸ ਕੀ ਸੀਗਾ ਉਹਦੇ ਉਸ ਮੁੱਦੇ ਤੇ ਹੋਵੇ ਪਾਵਰ ਸੈਕਟਰੀ ਪੰਜਾਬ ਦਾ ਹੁੰਦਾ ਹੈ ਇਰੀਗੇਸ਼ਨ ਸੈਕਟਰੀ ਹਰਿਆਣਾ ਦਾ ਹੁੰਦਾ ਹੈ ਉਸ ਮੁੱਦੇ ਤੇ ਉਹਨੂੰ ਵੀ ਜਿਹੜਾ ਬਦਲ ਲਿਆ ਗਿਆ ਬਹੁਤ ਸਾਰੇ ਸੁਝਾਅ ਚੰਡੀਗੜ੍ਹ ਦੀ ਸਿਚੁਏਸ਼ਨ ਤੇ ਵੀ ਹੈ 60 40 ਦੀ ਰੇਸ਼ਿਓ ਹੈ ਉਹ 60 40 ਦੀ ਰੇਸ਼ਿਓ ਕਿਉਂ ਨਹੀਂ ਪੂਰੀ ਹੋ ਰਹੀ ਉਹਦੇ ਵਿੱਚ ਵੀ ਬਦਲਾਅ ਕੀਤੇ ਜਾ ਰਹੇ ਨੇ ਕਾਫੀ ਡਿਟੇਲ ਦੇ ਵਿੱਚ ਗੱਲਾਂ ਪੰਜਾਬ ਦੇ ਹੱਕ ਦੀਆਂ ਹੋਈਆਂ ਔਰ ਬਿਨਾ ਕਿਸੇ ਨਰਾਜ਼ਗੀ ਜਾਂ ਬਿਨਾ ਕਿਸੇ ਮੈਂ ਕਹੂੰਗਾ ਕਿ ਤਲਖੀ ਦੇ ਬੜੇ ਹੀ ਸ਼ਾਂਤ ਮਾਹੌਲ ਦੇ ਵਿੱਚ ਗੱਲ ਹੋਈ ਹੈ ਸਾਰੇ ਮੇਥੋਂ ਸੀਨੀਅਰ ਨੇ ਔਰ ਕੁਝ ਸੁਜੈਸ਼ਨ ਆਏ ਕਿ ਪ੍ਰਧਾਨ ਮੰਤਰੀ ਨੂੰ ਮਿਲਿਆ ਜਾ ਸਕਦਾ ਹੈ ਇਸ ਮਾਮਲੇ ਤੇ ਸੋ ਸਾਰੇ ਸੁਜੈਸ਼ਨ ਅਸੀਂ ਜਿਹੜੇ ਨੇ ਉਹ ਸਾਰਿਆਂ ਨੇ ਜਿਹਨਾਂ ਜੋ ਜੋ ਸੁਜੈਸ਼ਨ ਆਏ ਨੇ ਉਹ ਨੋਟ ਕਰ ਲਏ ਗਏ ਨੇ ਤੇ ਸੋਮਵਾਰ ਨੂੰ ਇਹਦੇ ਤੇ ਵਿਚਾਰ ਪਟੰਦਰਾ ਵਿਧਾਨ ਸਭਾ ਚ ਵੀ ਹੋਊਗਾ ਤੇ ਪਰ ਸਹਿਮਤੀ ਸਭ ਤੋਂ ਵੱਧ ਇਹ ਹੈ ਕਿ ਇਹ ਜਿਹੜੇ ਪਾਣੀਆਂ ਦਾ ਜਿਹੜਾ ਕਿ ਅਸੀਂ ਪੱਟਾ ਚੱਕ ਦਿਆਂਗੇ ਅੱਜ ਰਾਤ ਉਹਦਾ ਫੈਸਲਾ ਹੋ ਗਿਆ ਅਸੀਂ ਇੰਨਾ 8500 ਦੇ ਦਿਆਂਗੇ ਇਹ ਜਿਹੜਾ ਤਰੀਕਾ ਹੈ ਪੰਜਾਬੀਆਂ ਤੋਂ ਕੁਝ ਕੋਈ ਵੀ ਚੀਜ਼ ਲੈਣ ਦਾ ਤਰੀਕਾ ਕੋ ਗਲਤ ਹੈ ਪਿਆਰ ਨਾਲ ਭਵੇਂ ਪੰਜਾਬੀਆਂ ਤੋਂ ਜਾਨ ਲੈ ਲਓ ਕਹਿੰਦੇ ਆ ਵੀ ਜੱਟ ਗੰਨਾ ਨਹੀਂ ਦਿੰਦਾ ਭੇਲੀ ਦੇ ਦਿੰਦਾ ਸੋ ਇਹ ਛੇ ਦੋਨੋਂ ਕਲਚਰ ਦਾ ਇਸ ਦਾ ਪਤਾ ਨਹੀਂ ਸੋ ਜਾਖੜ ਸਾਹਿਬ ਨੂੰ ਇਸ ਗੱਲ ਦਾ ਪਤਾ ਹੈ ਖੁਦ ਵੀ ਕਿਉਂਕਿ ਟੇਲ ਤੇ ਇਹਨਾਂ ਦੇ ਖੇਤੀ ਹੈ ਬਿਲਕੁਲ ਟੇਲ ਤੇ ਹੈ ਇਤਾਂ ਪਾਣੀ ਪੀੜਤ ਵੀ ਨੇ ਕਿ ਉੱਥੇ ਤੱਕ ਪਾਣੀ ਪਹੁੰਚਦਾ ਹੈ ਨਹੀਂ ਪਹੁੰਚਦਾ ਇੱਕ ਇਹਨਾਂ ਨੇ ਅੱਜ ਗੱਲ ਕਹੀ ਹੈ ਕਿ ਜੇ ਰਾਹ ਚ ਕੋਈ ਕਿਸੇ ਨਹਿਰ ਚੋਂ ਜਾਂ ਕਿਸੇ ਸੂਏ ਕੱਸੀ ਚੋਂ ਚੀੜੀ ਵੀ ਪਾਣੀ ਪੀ ਲੇ ਤਾਂ ਵੀ ਬੋਰ ਦਾ ਹੀ ਕਟਿਆ ਜਾਂਦਾ ਹੈ ਮਤਲਬ ਸਾਡੇ ਹੀ ਨੁਕਸਾਨ ਹੁੰਦਾ ਸੋ ਇਹ ਤਾਂ ਆਪ ਖੁਦ ਇਸ ਕਲੋਂ ਕਿਉਂਕਿ ਖੇਤੀ ਕਰਨ ਵਾਲਾ ਪਰਿਵਾਰ ਹੈ ਉੱਤੇ ਕਿਨੂਆ ਦੇ ਬਾਗ ਨੇ ਉੱਤੇ ਪਾਣੀ ਦੀ ਬੜੀ ਜ਼ਰੂਰਤ ਸਖਤ ਉੱਧਰ ਰਹਿੰਦੀ ਹੈ ਸੋ ਰਿਪਰੈਜ਼ੈਂਟੇਟਿਵ ਵੀ ਨੇ ਇਸ ਵਕਤ ਸੱਤਾਧਾਰੀ ਪਾਰਟੀ ਦੇ ਤਾਂ ਇਹਨਾਂ ਤੋਂ ਬਾਅਦ ਕੋਈ ਮੇਰੇ ਖਿਆਲ ਚ ਉੱਥੇ ਜਾ ਕੇ ਪੰਜਾਬ ਦੇ ਕਲਚਰ ਬਾਰੇ ਜਾਂ ਪੰਜਾਬ ਦੀ ਸੰਕਟ ਬਾਰੇ ਹੋਰ ਨਹੀਂ ਕੋਈ ਐਕਸਪਲੇਨ ਕਰ ਸਕਦਾ ਸੋ ਇਹਨਾਂ ਨੇ ਵੀ ਸਹਿਮਤੀ ਪ੍ਰਗਟ ਕੀਤੀ ਹੈ ਕਿ ਇਸ ਮਾਮਲੇ 'ਚ ਅਸੀਂ ਪਾਰਟੀ ਵਾਲਾ ਪੱਧਰ ਤੋਂ ਉੱਪਰ ਵੀ ਗੱਲ ਪਹੁੰਚਾਵਾਂਗੇ ਤੇ ਕੋਈ ਨਾ ਕੋਈ ਤਰੀਕਾ ਇਸ ਗੱਲ ਦਾ ਤਾਂ ਕਿ ਫਿਊਚਰ ਚ ਨਾ ਇਹ ਗੱਲ ਹੋਵੇ ਕਿਉਂਕਿ ਜਦੋਂ ਕੋਟਾ ਤੁਹਾਨੂੰ ਦੇਤਾ ਕਿਸੇ ਚੀਜ਼ ਦਾ ਕਿ ਤੁਸੀਂ ਸਾਲ ਵਰਤਣਾ ਹੈ ਤੁਸੀਂ ਉਹਨੂੰ 10 ਮਹੀਨੇ ਚ ਖਤਮ ਕਰਕੇ 2 ਮਹੀਨੇ ਫਿਰ ਤੁਸੀਂ ਕਹੋ ਹੋਰ ਦਿਓ ਜੀ ਇਹ ਤਾਂ ਕਿਸੇ ਕਿਸੇ ਵੀ ਪਾਸੇ ਨਹੀਂ ਹੋ ਸਕਦਾ ਜੇ 1 ਸਾਲ ਦੀ ਤਨਖਾਹ ਤੁਹਾਨੂੰ ਪਹਿਲਾਂ ਦੇ ਦਈਏ ਤੇ ਤੁਸੀਂ 10 10 ਮਹੀਨੇ ਦੀ ਤਨਖਾਹ ਖਰਚ ਕਰਕੇ ਤੁਸੀਂ ਕਹੋ ਮੈਨੂੰ ਤਾਂ 2 ਮਹੀਨੇ ਤਨਖਾਹ ਹੋਰ ਦਿਓ ਜੀ ਤੇ ਪਰ ਮੰਨੋ ਸਾਲ ਦੀ ਹੋਈ ਇਹਨੂੰ ਤਾਂ ਇਹ ਨਹੀਂ ਹੋ ਸਕਦਾ ਜੀ ਕਿਸੇ ਵੀ ਫੀਲਡ ਦੇ ਵਿੱਚ ਤੇ ਹੁਣ ਸਾਡਾ ਪਾਣੀ ਕਨਾਲ ਸਿਸਟਮ ਸਾਡਾ ਸਾਡੀਆਂ ਪਾਈਪਾਂ ਸਾਡੀਆਂ ਕੱਸੀਆਂ ਹਾਲਾਤ ਬਦਲ ਗਏ ਹੁਣ ਅਸੀਂ ਪਾਣੀ ਵਰਤ ਰਹੇ ਆ ਪਾਣੀ ਦੀ ਡਿਮਾਂਡ ਵੀ ਵਧ ਗਈ ਤੇ ਹਰਿਆਣੇ ਚ ਵੀ ਵਧ ਗਈ ਹੋਣੀ ਮੈਂ ਇਹ ਕਹਨ ਹਰਿਆਣੇ ਚ ਪਾਣੀ ਦੀ ਡਿਮਾਂਡ ਵਧ ਗਈ ਹੋਣੀ ਪਰ ਜਦੋਂ ਉਹਨਾਂ ਨੂੰ ਮਿਲੂਗਾ 22 ਤੋਂ ਬਾਅਦ ਉਹ ਉਹਨਾਂ ਦਾ ਕੋਟਾ ਮਿਲ ਜੂਗਾ ਉਹਨਾਂ ਨੂੰ ਔਰ ਅਸੀਂ ਤਾਂ ਹੁਣ ਬਾਦੂ ਵੀ ਦੇ ਰਹੇ ਆ ਸੋ ਇਸ ਮਾਮਲੇ ਚ ਪੰਜਾਬ ਦੇ ਲੋਕ ਵੀ ਜੋ ਮੈਨੂੰ ਕੱਲ ਦੇ ਫੋਨ ਆ ਰਹੇ ਨੇ ਜਾਂ ਕੱਲ ਦਾ ਅਸੀਂ ਜੋ ਫੀਡਬੈਕ ਲੋਕਾਂ ਦੀ ਆਈ ਹੈ ਉਹੋ ਚ ਵੀ ਇਹੀ ਹੈ ਕਿ ਜੇ ਪਾਣੀ ਹੁੰਦਾ ਤਾਂ ਅਸੀਂ ਕੋਈ ਪਾਈਪ ਨਹੀਂ ਇਹਦੇ ਵਾਰਸਾਂ ਸੀ ਅਸੀਂ ਪਾਣੀ ਸਭ ਨੂੰ ਪਿਉਣ ਵਾਲੇ ਆ ਅਸੀਂ ਪੈਸਾ ਅਸੀਂ ਉਸ ਵਾਸਤੇ ਪਾਣੀ ਦੇ ਰਹੇ ਆ ਆਲਰੇਡੀ ਇਸ ਕਰਤੇ ਔਰ ਮੰਨ ਵੀ ਰਹੇ ਨੇ ਅਧਿਕਾਰੀ ਹਰਿਆਣੇ ਦੇ ਕਿ ਹਾਂ ਪਾਣੀ ਤੁਸੀਂ ਦੇ ਰਹੇ ਹੋ ਸਾਨੂੰ ਜਦ ਕਿ ਅੰਕੜਿਆਂ ਅਨੁਸਾਰ ਸਾਡਾ ਪਾਣੀ 31 ਮਾਰਚ ਨੂੰ ਖਤਮ ਹੋ ਗਿਆ ਤੇ ਬੜੇ ਸੁਖਤ ਮਾਹੌਲ ਦੇ ਵਿੱਚ ਸਾਰੀ ਗੱਲ ਉਹ ਸਾਰੇ ਰਿਪਰੈਜ਼ੈਂਟ ਬੈਠੇ ਨੇ ਤੁਸੀਂ ਬਾਅਦ ਚ ਇਹਨਾਂ ਨਾਲ ਆਪਣੇ 1 ਟੂ 1 ਕਰ ਲਿਓ ਗੱਲ ਇਹ ਜੇ ਕੋਈ ਤੁਹਾਡਾ ਕੋਈ ਕਾਮਨ ਸਵਾਲ ਹੋਵੇ ਸਾਰਿਆਂ ਨੂੰ ਸਾਰਿਆਂ ਨੂੰ ਕਾਮਨ ਸਵਾਲ ਹੋਵੇ ਕੋਈ ਕਿਸੇ ਕਿ ਹੋਏਗਾ ਜੀ ਇਹਨਾਂ ਨੇ ਬ੍ਰੀਫ ਮੀਡੀਆ ਨੂੰ ਦੱਸਦੇ ਜੋ ਪਾਰਟੀ ਦੇ ਵਿੱਚ ਅੰਦਰ ਅੰਦਰ ਕੱਲ ਵੀ ਇਹਨਾਂ ਦਾ ਦੇਖੋ ਕੱਲ ਵੀ ਇਹਨਾਂ ਦਾ ਬਿਆਨ ਆਇਆ ਸੀ ਅੱਜ ਵੀ ਇਹਨਾਂ ਨੇ ਇਹ ਗੱਲ ਕਹੀ ਹੈ ਕਿ ਪਾਣੀ ਪੰਜਾਬ ਦਾ ਜੋ ਸਾਡੇ ਕੋਲ ਹੈ ਹੀ ਨਹੀਂ ਜਦੋਂ ਹੋਵੇ ਇਹਨਾਂ ਨੇ ਅਸੀਂ ਜਾਣ ਬੁੱਝ ਕੇ ਰੋਕੇ ਹੋਵੇ ਤੇ बार-बार ਅੱਡੜ ਕੁਐਸਚਨ ਕਰਨ ਦੀ ਬਜਾਏ ਮੈਂ ਸਾਰਿਆਂ ਨੂੰ ਕਾਮਨ ਕਰਦਾ ਬੇਇਤੀ ਕਰਦਾ ਜਕਰ ਸਾਹਿਬ ਬੈਠੇ ਆ ਸਾਰੀਆਂ ਪਾਰਟੀਆਂ ਦੇ ਲੀਡਰ ਸਾਹਿਬਾਨ ਬੈਠੇ ਆ ਇਹ ਜਿਹੜਾ ਮਸਲਾ ਹੈ ਇਹ ਪਾਰਟੀਆਂ ਦਾ ਮਸਲਾ ਨਹੀਂ ਇਹ ਪੰਜਾਬ ਦੀ ਜ਼ਿੰਦਗੀ ਮੌਤ ਦਾ ਸਵਾਲ ਹੈ ਅਸੀਂ ਕਾਨੂੰਨਾਂ ਠੀਕ ਆ ਅਸੀਂ ਇਨਸਾਫ ਦੇ ਤੌਰ ਤੇ ਲੜਦੇ ਆ ਇਸ ਕਰਕੇ ਤੇ ਸਾਡਾ ਕੋਈ ਮਤਭੇਦ ਨਹੀਂ ਅਸੀਂ ਸਾਰੇ ਇੱਕ ਮੁਠਾ ਅਸੀਂ ਕਾਨੂੰਨ ਦੇ ਨਾਲ ਵੀ ਪਿਆਰ ਦੇ ਨਾਲ ਵੀ ਗਲਵਾਦ ਨਾਲ ਵੀ ਹਰ ਤਰੀਕੇ ਚ ਮਸਲਾ ਹੱਲ ਕਰਕੇ ਆਪਣਾ ਹੱਕ ਲਵਾਂਗੇ ਦੂਜੀ ਗੱਲ ਮੈਂ ਸਾਰਿਆਂ ਨੂੰ ਕਹਿਣਾ ਦੂਸਰੇ ਭਰਾਵਾਂ ਨੂੰ ਵੀ ਇਹਦਰ ਵੀ ਕਿ ਪਿਆਰ ਦੀ ਗੋਲੀ ਬੋਲੋ ਸਾਡੀ ਲੋਕਾਂ ਦੀ ਕੋਈ ਲੜਾਈ ਨਹੀਂ ਜਿਵੇਂ ਪਾਕਿਸਤਾਨ ਦੇ ਹਿੰਦੁਸਤਾਨ ਦੇ ਲੋਕਾਂ ਦੀ ਲੜਾਈ ਨਹੀਂ ਇਹ ਵੇਲੇ ਸਾਡੀ ਕੋਈ ਲੜਾਈ ਨਹੀਂ ਸੈਂਟਰ ਦਾ ਮਸਲਾ ਉਲਝਾਇਆ ਸੈਂਟਰ ਹੀ ਹੱਲ ਕਰੇਗਾ ਅਸੀਂ ਉਸ ਪਾਸ ਅਪਰੋਚ ਕਰਾਂਗੇ ਸੋ ਸਾਡਾ ਸਾਰਿਆਂ ਦਾ ਇੱਕ ਮਤ ਇੱਕ ਰਹਿ ਇੱਕ ਜਨ ਦੀ ਕਿਸਾਨ ਪੰਜਾਬ ਵਾਸਤੇ ਆਖਰੀ ਸਾਹ ਤੱਕ ਆਪਣਾ ਹੱਕ ਲਵਾ ਕੀ ਬੈਠਕ ਚੱਲ ਰਹੀ ਹੈ ਸੈਂਟਰ ਦੇ ਅਧਿਕਾਰੀ ਹੈ ਉਹ ਇਸੇ ਮੱਤੇ ਪਰ ਬੈਠਕ ਕਰ ਰਹੇ ਹੋ ਔਰ बार, बार, ये बार कि अगर, तो सकते अगर हम पानी ऐसे रोक नहीं सकते नहीं। वो पानी ऐसे ले भी नहीं सकते जिस तरीके तो से ले रहे जी मैं बात क्लियर करना चाहता हूँ कि ऐसे तो हरियाणा और राजस्थान और दिल्ली तो तीनों कट्ठे होके तीन वोट एक पा तरफ हो जाएंगे पंजाब एक तरफ हो जाएगा

ਉਹ ਵੀ ਪੰਜਾਬ ਦੇ ਲਈ ਪਾਣੀ ਮੰਗੂਗੇ ਦੇਖੋ ਜਦੋਂ ਮੈਂ ਇੱਥੇ ਗੱਲ ਕਰ ਰਿਹਾ ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦੀ ਹਾਂ ਮੁੱਖ ਮੰਤਰੀ ਸਾਹਿਬ ਦਾ ਤੇ ਸਾਰੇ ਪਾਰਟੀਆਂ ਦੇ ਜਿਹੜੇ ਰਿਪਰੈਜ਼ੈਂਟੇਟਿਵ ਆਏ ਹੈ ਨਾ ਸਾਰਿਆਂ ਦਾ ਵੀ ਇਹਨਾਂ ਨੇ ਸਾਰਿਆਂ ਨੇ ਰਾਜਨੀਤੀ ਉਸ ਕਮਰੇ ਜੋ ਬਾਹਰ ਰੱਖ ਕੇ ਪੰਜਾਬ ਦੀ ਗੱਲ ਕਰਨ ਵਾਸਤੇ ਆਏ ਇਕੱਠੇ ਸਾਰਿਆਂ ਦਾ ਧੰਨਵਾਦ ਜਿਹੜੀ ਗੱਲ ਸਾਰਿਆਂ ਦੇ ਵਿੱਚ ਸਹਿਮਤੀ ਨਾਲ ਗੱਲ ਹੋਈ ਹੈ ਦੋ ਮਸਲੇ ਹੈ ਜਿੱਥੇ ਪਾਣੀਆਂ ਦੀ ਗੱਲ ਕਰਦੇ ਆ ਜਿਹੜੇ ਡਿਵੀਜ਼ਨ ਆਫ ਵਾਟਰ ਜੋ ਵੀ ਫੈਸਿਲਿਟੀ ਪਾਣੀਆਂ ਦੇ ਹੋਏ ਐ ਸਾਡੇ ਕੋਲ ਇੱਕ ਬੂੰਦ ਪਾਣੀ ਕਿਸੇ ਨੂੰ ਫालतू ਦੇਣ ਵਾਸਤੇ ਹੈ ਨਹੀਂ ਆ ਜਿਹੜਾ ਇਸ਼ੂ ਹੈ ਡਿਊਰਿੰਗ ਥਿਸ ਡਿਪਲੀਸ਼ਨ ਪੀਰੀਅਡ ਜਦੋਂ 1 22 ਤਾਈਂ ਦਾ ਉਹਦੇ ਵਿੱਚ देयर हैज बीन ਅ ਨੋਰਮਲ ਪ੍ਰੈਕਟਿਸ ਵੀ ਲੋਕ ਆਪਣਾ ਹਿੱਸੇ ਤੋਂ ਫालतू ਇਸਤੇਮਾਲ ਕਰ ਜਾਂਦੇ ਸੀ ਡਿਪੈਂਡਿੰਗ ਅਪਨ ਅਵੇਲੇਬਿਲਟੀ ਆਫ ਵਾਟਰ ਉਥੇ ਜੋ ਪਾਣੀ ਅਵੇਲੇਬਲ ਹੈ ਤੇ ਪਿਛਲੇ ਸਾਲਾਂ ਚ ਵੀ ਹਰਣਾ ਲੈਂਦਾ ਰਿਹਾ ਹੁਣ ਵੀ ਇਤਕੀ ਮੰਗਿਆ ਤੇ ਉਹ ਸੀਐਮ ਸਾਹਿਬ ਨੇ ਆਲਰੇਡੀ ਪਹਿਲਾਂ 4000 ਕਿਊਸੇ ਕੋ ਉਹਨਾਂ ਨੂੰ ਦੇਤਾ ਸੀਗਾ ਮੈਂ ਜਿਹੜੀ ਬੇਨਤੀ ਕੀਤੀ ਸੀ ਵੀ ਦੇਸ਼ ਦੇ ਹਾਲਾਤ ਇਸ ਕਿਸਮ ਦੇ ਬਣੇ ਹੋਏ ਐ ਅੱਜ ਉਹਨਾਂ ਹਾਲਾਤਾਂ ਨੂੰ ਸਾਹਮਣੇ ਰੱਖ ਕੇ ਆ ਜਿਹੜਾ ਇੱਕ ਮੁੱਦਾ ਸੀਗਾ ਆ ਗੱਲਬਾਤ ਨਾਲ ਨਿਬੇੜਿਆ ਜਾ ਸਕਦਾ ਸੀ ਅਗਰ 4000 ਕਿਊਸੇ ਦੇਣ ਲੱਗੇ ਕਿਸੇ ਨੇ ਟੋਕਿਆ ਨਹੀਂ ਸੀਐਮ ਸਾਹਿਬ ਨੂੰ ਕਿਸੇ ਨੇ ਨੁਕਤਾ ਚਿੰਨੀ ਨਹੀਂ ਕੀਤੀ ਵੀ ਪੰਜਾਬ ਦਾ ਪਾਣੀ ਕਿੱਧਰ ਜਾ ਰਿਹਾ ਬਿਕਾਉਜ਼ ਇਟ ਵਾਸ ਡਨ ਇਨ ਅ ਰੂਟੀਨ ਵੇ ਜਿਹੜਾ ਹੁੰਦਾ ਰਿਹਾ ਐ ਦੇ ਆਜੇ ਹਿਊਮੈਨਿਟੇਰੀਅਨ ਵੀ ਸਾਨੂੰ ਪਾਣੀ ਪੀਣ ਵਾਸਤੇ ਚਾਹੀਦਾ ਇਹਨਾਂ ਨੇ ਦੇਰ ਤੱਕ ਕਿਸੇ ਨੇ ਇੱਕ ਪਾਰਟੀ ਨੇ ਵੀ ਉਂਗਲ ਨਹੀਂ ਚੁਕਾਈ ਤੁਸੀਂ ਪੰਜਾਬ ਦਾ ਇਤਾਂ ਦੇ ਨਾਲ ਸਮਝੌਤਾ ਕਰ ਰਹੇ ਹੋ ਪਰ ਉਹਦੇ ਬਾਅਦ ਜੋ ਕੁਝ ਵਾਪਰਿਆ ਜਿਸ ਤਰ੍ਹਾਂ ਦੇ ਹਾਲਾਤ ਐ ਇੱਕ ਦੇਖੋ ਇੱਕ ਚੀਜ਼ ਸਾਨੂੰ ਮਦਦ ਚਾਹੀਦੀ ਐ ਅਸੀਂ ਮਦਦ ਮੰਗਦੇ ਆ ਦੈਟਸ ਅ ਅਨਦਰ ਥਿੰਗ ਵੀ ਤੁਸੀਂ ਸਾਡੇ ਤੋਂ ਤੇ ਧੱਕੇ ਨਾਲ ਸਾਡੇ ਤੋਂ ਲੈਣਾ ਚਾਹੁੰਦੇ ਹੋ ਪੰਜਾਬੀ ਧੱਕਾ ਨਹੀਂ ਬਰਦਾਸ਼ਤ ਕਰਦੇ ਸਰ ਮੇਰਾ ਮਨ ਹੈ ਪੰਜਾਬ ਦੇ ਨਾਲ ਪਿਆਰ ਨਾਲ ਸਾਡੇ ਤੋਂ ਕੁਝ ਵੀ ਲੈ ਲਓ ਅਰਤਕਾ ਨਹੀਂ ਪੰਜਾਬ ਸਹਿ ਸਕਦਾ ਨਾ ਹੀ ਪੰਜਾਬ ਦੇ ਫਿਤਰਤ ਹੈ ਨਾ ਹੀ ਕੋਈ ਵੀ ਇਸ ਫੈਡਰਲ ਸਿਸਟਮ ਦੇ ਅੰਦਰ ਹਰੇਕ ਸੂਬੇ ਦਾ ਆਪਣਾ ਹੱਕ ਹੈ ਉਹਦੇ ਵਾਸਤੇ ਨਹੀਂ ਦੇ ਵੇਦ ਜਿਸ ਤਰੀਕੇ ਨਾਲ ਇਸ issues ਨੂੰ ਰੱਖਿਆ ਗਿਆ ਅਸੀਂ ਉਹਨੂੰ ਬਿਲਕੁਲ ਅਪਰੂਵ ਨਹੀਂ ਕਰਦੇ ਸਾਬ ਪੰਜਾਬ ਦਾ ਹੱਕ ਹੈ ਬੈਠ ਕੇ ਇਸ ਮਸਲੇ ਨੂੰ ਮੈਂ ਰਿਕੁਐਸਟ ਕੀਤੀ ਸੀ ਐਮ ਸਾਹਿਬ ਨੂੰ ਵੀ ਲਾਰਜਰ ਇੰਟਰਸਟ ਜਦੋਂ ਇੱਕ ਪਾਸੇ ਉਧਰ ਫੌਜਾਂ ਟਣੀਆਂ ਖੜੀਆਂ ਹੋਪਫੁਲੀ ਆਈ ਬਿਲੀਵ ਸਮਥਿੰਗ ਵੀ ਰਿਜ਼ੋਲਵਡ ਤੇ ਮੈਨੂੰ ਇਸ ਗੱਲ 'ਚ ਆਸ ਦਿਸਦੀ ਹੈ ਜਦੋਂ ਹੋਮ ਮਿਨਿਸਟਰ ਕਹਿੰਦੇ ਆ ਕਿ ਹਮ ਚੁਣ ਚੁਣ ਕੇ ਇੱਕ ਇੱਕ ਕੋ ਦੇਖਾਂਗੇ ਤਾਂ ਹੋ ਸਕਦਾ ਸ਼ਾਇਦ ਐਨੀ ਫਲੇਅਰ ਅਪ ਇਸ਼ੂ ਨਾ ਹੋਵੇ ਪਰ ਮੇਰੀ ਬੇਨਤੀ ਸੀ ਥਿਸ ਇਸ਼ੂ ਆ ਜਿਹੜੀ ਕਨਫਰੰਟੇਸ਼ਨ ਹੈ ਇਟਸ ਟੋਟਲੀ ਅਵੋਇਡੇਬਲ ਸ਼ੁੱਡ ਹੈਵ ਬੀਨ ਅਵੋਇਡਡ ਇਨ ਦਾ ਫਸਟ ਪਲੇਸ ਜਦੋਂ ਗੱਲ ਹੋਣ ਲੱਗੀ ਸੀ 4000 ਦਿੱਤਾ ਸੀ ਕੋਈ ਹੋਰ ਬਿਠਾ ਬਟੂ ਕੇ ਅੱਖਾਂ ਕਾ ਪੂੰਝ ਕੇ ਨਿਵੇੜ ਦਿੰਦੇ ਇਟ ਵੁੱਡ ਹੈਵ ਬੀਨ ਬੈਟਰ ਫਿਰ 4000 ਹੀ ਹੈ ਜੀ ਹੋਣਾ ਹੀ ਨਹੀਂ ਜਦੋਂ ਜੇ ਤੁਸੀਂ ਆਪਣੇ ਜੋ ਹਾਲਾਤ ਦੇਖ ਕੇ ਕੀਤਾ ਬਹੁਤ ਵਧੀਆ ਕੀਤਾ ਪਰ ਉਦੇ ਬਾਅਦ ਜੋ ਘਟਨਾ ਵਾਪਰੀ ਇਸ ਕਰਕੇ ਵੀ ਆਪਾਂ ਇਸ ਖਿੱਚ ਨੂੰ ਹੋਰ ਵਧਾਈਏ ਇਸ ਤਣਾਅ ਨੂੰ ਵਧਾਈਏ ਉਹਦੇ ਮੱਦੇਨਜ਼ਰ ਮੈਂ ਰਿਕੁਐਸਟ ਕੀਤੀ ਵੀ ਚੱਲ ਕੇ ਉੱਤੇ ਸੈਂਟਰ 'ਚ ਗੱਲ ਕਰ ਲਈਏ ਪ੍ਰਧਾਨ ਮੰਤਰੀ ਨਾਲ ਹੋਮ ਮਿਨਿਸਟਰ ਨਾਲ ਜੇ ਬੈਠ ਕੇ ਗੱਲ ਹੋ ਜੇ ਤਾਂ ਆਈ ਇਸ਼ੂ ਅੱਜ ਦੇ ਦਿਨ ਟੋਟਲੀ ਅਨਨੈਸੈਸਰੀ ਟੋਟਲੀ ਅਵਾਇਡੇਬਲ ਇਹਦਾ ਕੋਈ ਮਤਲਬ ਰਾਈ ਦਾ ਪਾੜ ਬਣਨ ਵਾਲੀ ਗੱਲ ਕੋਈ ਇਸ਼ੂ ਹੈ ਨਹੀਂ ਇਸ ਕਰਕੇ ਜੇ ਸਿੰਘ ਫਸ ਗਏ ਤਾਂ ਦਨ ਇਸ ਨੋ ਐਂਡ ਟਵੀਟਰ ਦੇ ਵਾਸਤੇ ਸਾਰਾ ਖਿਲਰ ਜੂ ਇਸ ਵਾਸਤੇ ਸਾਰੇ ਸਾਥੀ ਸਹਿਮਤ ਹੋਏ ਵੀ ਇੱਕ ਅਸੀਂ ਕੋਸ਼ਿਸ਼ ਕਰਕੇ ਇਹਨੂੰ ਨਿਵੇੜੀਏ ਇਸ ਮਸਲੇ ਨੂੰ ਆ ਇੱਕ ਪ੍ਰਤਨਾ ਪਹਜੇ ਬੇਸਤਰਾ ਆ ਕੇ ਧੱਕੇ ਨਾਲ ਕੋ ਆ ਕੇ ਲੈ ਗਿਆ ਜੀ ਪਾਣੀ ਪਿਛਲਾ ਪਹਿਲਾ ਦੰਦੇ ਰਹੇ ਹੁਣ ਵੀ ਦੇ ਦਿਓ ਸੋ ਉਹਦੇ ਵਾਸਤੇ ਸਾਰੇ ਅਸੀਂ ਸਹਿਮਤ ਹੋਏ ਆ ਪਰ ਜਿੱਥੇ ਤਾਂ ਹੀ ਪੰਜਾਬ ਦੇ ਹਿੱਤਾਂ ਦਾ ਸਵਾਲ ਹੈ ਸਾਬ ਪੰਜਾਬ ਦੇ ਪਾਣੀਆਂ ਦਾ ਬਿਲਕੁਲ ਬੀਜੇਪੀ ਪੰਜਾਬ ਇਸ ਕੋਟਲੀ ਕਲੀਅਰ ਤੁਸੀਂ ਕਹਿ ਰਹੇ ਸੀ ਵਹਿਰਾਣੇ ਨਾਲ ਖੜੋ ਕਿੱਥੇ ਖੜੋਗੇ ਅਸੀਂ ਪੰਜਾਬੀ ਹਾਂ ਸਾਬ ਪੰਜਾਬ ਦੇ ਨਾਲ ਖੜੇ ਆ ਮੈਨੂੰ ਕਿਸੇ ਤੋਂ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਵੀ ਪੰਜਾਬੀ ਹੈ ਕਿ ਨਹੀਂ ਹੈ ਇਸ ਕਰਕੇ ਮੇਰਾ ਮੰਨਣਾ ਹੈ ਪੰਜਾਬ ਦੇ ਪਾਣੀਆਂ ਵਾਸਤੇ ਪੰਜਾਬ ਦੇ ਬਾਕੀ ਮੁੱਦੇ ਹਰੇਕ ਮੁੱਦੇ ਤੇ ਸਾਰਾ ਪੰਜਾਬ ਇਕਜੁੱਟ ਹੈ ਪਰ ਇਸ ਮੁੱਦੇ ਨੂੰ ਅਗਰ ਗੱਲਬਾਤ ਦੇ ਜ਼ਰੀਏ ਨਿਬੇੜਾ ਜਾ ਸਕਦਾ ਹੈ ਵਾਈ ਨਾਟ ਆ ਇੱਕ ਕੋਸ਼ਿਸ਼ ਕਰਕੇ ਤਾ ਕੰਪਾਤ ਕਰੋਗੇ ਟਾਈਮ ਲੈਂਦੇ ਲੈਂਗੁਏਜ ਮੈਂ ਸਮਝਦਾ ਹਾਂ ਵੀ ਚੀਫ ਮਿਨਿਸਟਰ ਇਜ਼ ਦਾ ਹੈਡ ਆਫ ਦਾ ਸਟੇਟ ਜਦੋਂ ਸਾਰਿਆਂ ਨੇ ਸਹਿਮਤ ਦਿੱਤੀ ਹੈ ਕੋਈ ਕਿਸੇ ਦੀ ਲੋਡ ਨਹੀਂ ਜੇ ਹੈ ਲੋਡ ਆਈ ਏ ਮੋਰ ਦਨ ਵਿਲਿੰਗ ਕਿਸੇ ਕੰਮ ਵਾਸਤੇ ਵੀ ਆਫ ਕੌਰਸ ਆਈ ਊਡ ਲਵ ਟੂ ਬੀ ਅੱਜ ਜਿਹੜੀ ਹੈ ਅਤਿਕਰਾਰ ਖਤਮ ਹੋਵੇ that is my only point ohde vaaste ਅਕਲ ਤੁਸੀਂ ਖਾਸ ਤੌਰ ਤੇ ਕਿਹਾ ਕਿ ਪੰਜਾਬ ਵਾਲੇ ੱਤਕਾ ਨਹੀਂ ਚੱਲਦੇ ਕਿਹਨਾ ਪਾਣੀ ਨਹੀਂ ਲਿਆ ਜਾਦਾ ਕੋਈ ਵੀ ਸਟੇਟ ਨਹੀਂ ਚੱਲਦੀ ਸਾ ਪੰਜਾਬੀ ਖਾਸ ਤੌਰ ਤੇ ਸਾਡੀ ਫਿਤਰਤ ਇਸ ਕਿਸਮ ਦੀ ਹੈ ਤੁਸੀਂ ਉਸ ਪਾਰਟੀ ਦੀ ਨੁਮਾਇੰਦੀ ਕਰ ਰਹੇ ਹੋ ਪੰਜਾਬ ਵਿੱਚ ਜਿਹੜੀ ਕੇਂਦਰ ਚ ਵੀ ਹਰਿਆਣਾ ਜੀ ਪਹਿਲਾਂ ਜ਼ਿਕਰ ਹੋ ਗਿਆ ਤੇ ਜੇ ਤੁਹਾਡੇ ਤੇ ਦਬਾਅ ਪੈਂਦਾ ਤਾਂ ਜਾਖੜ ਦਾ ਕੀ ਸਟੈਂਡ ਹੋਵੇਗਾ ਮੇਰਾ ਸਟੈਂਡ ਤਾਂ ਤੁਹਾਡੇ ਸਾਹਮਣੇ ਹੋਰ ਸਟੈਂਡ ਫਿਰ ਤੋਂ ਕੀ ਕਰਾਉਂਗੇ ਸਾਹਿਬ ਇੱਕ ਮੇਰਾ ਸਟੈਂਡ ਹੈ ਵੀ ਮੈਂ ਮੈਂ ਤੁਹਾਡੇ ਵਿੱਚ ਬੈਠਾ ਸਾਹਿਬ ਆਹ ਹੋਰ ਫਿਰ ਕੀ ਮੈਂ ਪੰਜਾਬ ਦੇ ਨਾਲ ਖੜਾ ਸਾਹਿਬ ਬੀਜੇਪੀ ਦੇਖੋ ਬੀਜੇਪੀ ਪ੍ਰਾਈਮ ਮਿਨਿਸਟਰ ਸਾਹਿਬ ਬਿਲਕੁਲ ਕਲੀਅਰ ਹੈ ਸਾਹਿਬ ਪੰਜਾਬ ਦੇ ਇਤੋਂ ਦੇ ਉੱਤੇ ਪੈਰਾ ਦੇਣਾ ਤੇ ਮੈਂ ਸਮਝਦਾ ਜਿੰਨਾ ਪੰਜਾਬ ਵਾਸਤੇ ਉਹਨਾਂ ਨੇ ਦੇਖੋ ਜੇ 1 ਮਿੰਟ ਇੱਕ ਇਹਦਾ ਤਾਂ ਕੋਈ ਇਹ ਸਵਾਲ ਇਹ ਸਵਾਲ ਤਾਂ ਕੀਤਾ ਜਾ ਸਕਦਾ ਸੀ ਇੱਥੇ ਕੋਈ ਨਾ ਬੈਠਾ ਹੁੰਦਾ ਹਾਂ ਸਾਰੇ ਤੁਹਾਡੇ ਸਾਹਮਣੇ ਬੈਠੇ ਆ ਇਹਦਾ ਮਤਲਬ ਉਹ ਸੈਂਟਰਪਰ ਕੀ ਆਏ ਹਨਾ ਇਹਦਾ ਮਤਲਬ ਜੇ ਮੈਂ ਥੋੜਾ ਚਲੋ ਬੀنگ ਹੈਡ ਆਫ ਦਾ ਸਟੇਟ ਮੇਰਾ ਫਰਜਪੰਡਾ ਮੈਂ ਜੂਨੀਅਰ ਹ ਸਭ ਤੋਂ ਹਾਲਾਂਕਿ ਚਲੋ ਇਸ ਇਹਨਾਂ ਦੇ ਤਜਰਬੇ ਦਾ ਫਾਇਦਾ ਵੀ ਲਵਾਂਗੇ ਕਿਉਂਕਿ ਪਾਣੀਆਂ ਦਾ ਮਸਲਾ ਕਿਹੜਾ ਅੱਜ ਤੋਂ ਕੱਲ ਤੋਂ ਖੜਾ ਹੋਇਆ ਤਾਂ ਬਹੁਤ ਪੁਰਾਣਾ ਚੱਲ ਰਿਹਾ ਸੋ ਮੈਂ ਇੱਕ ਮਿਕ ਤੁਹਾਨੂੰ ਤੁਸੀਂ ਬਹੁਤ سارے ਸਵਾਲ ਕਰਦੇ ਹੋ ਸਾਨੂੰ ਇੱਕ ਤੁਹਾਨੂੰ ਵੀ ਮੈਂ ਸਜੈਸ਼ਨ ਦੇਣਾ ਚਾਹੁੰਦਾ ਜਦੋਂ ਵੀ ਤੁਸੀਂ ਹੁਣ ਲਿਖੋਗੇ ਜਾਗ ਜਾਗ ਟੀਵੀ ਤੇ ਡਿਬੇਟਾਂ ਕਰੋਗੇ ਕਿਰਪਾ ਕਰਕੇ ਦੋ ਜਣੇ ਨੂੰ ਲੜਾ ਕੇ ਆਪ ਚੁੱਪ ਨਾ ਕਰ ਜਾਇਆ ਕਰੋ ਠੀਕ ਹੈ ਨਾ ਵੀ ਇਹਨੂੰ ਵੀ ਚੱਲਣ ਦੇ ਇਹਨੂੰ ਵੀ ਚੱਲਣ ਦੇ ਹੈ ਨਾ ਜੇ ਜੇ ਨਾਂ ਲੜੀ ਤੁਸਾਂ ਨੂੰ ਡਿਬੇਟ ਹੀ ਨਹੀਂ ਹੋਈ ਅਜੇ ਤੱਕ ਗੱਲ ਬਣੀ ਸੋ ਉਸ ਉਹਦੀ ਬਜਾਏ ਉਹਦੀ ਬਜਾਏ ਮਤਲਬ ਭਾਵੇਂ ਬਿਠਾਓ ਸਾਰਿਆਂ ਨੂੰ ਰਿਪਰੈਜ਼ੈਂਟਿਵ ਸਾਰੇ ਬਿਠਾਓ ਪਰ ਗੱਲ ਇਸ ਤਰ੍ਹਾਂ ਦੀ ਹੋਵੇ ਕਿ ਜਿਹੜਾ ਜਿਹੜਾ ਪੰਜਾਬੀ ਐਂਕਰ ਵੀ ਹੈ ਨਾ ਉਹ ਵੀ ਪੰਜਾਬ ਦਾ ਹੀ ਪਾਣੀ ਪੀਂਦਾ ਉਹ ਵੀ ਲੱਗੇ ਕਿ ਹਾਂ ਕਿ ਯਾਰ ਆਪਣੇ ਆਪਣੇ ਤੇ ਇੱਕ ਸੰਕਟ ਆਇਆ ਆਪਾਂ ਇਹਨੂੰ ਹੱਲ ਕਰੀਏ ਕੋਈ ਕਿਸੇ ਨੂੰ ਨੀਚੇ ਦਿਖਾਉਣ ਦੀ ਜਿੱਤਨ ਹਾਰਨ ਦੀ ਵਿੱਚ ਕੋਈ ਗੱਲ ਨਹੀਂ ਉਹ ਜਿੱਤਾਂ ਹਾਰਾਂ ਜਿਹੜੀਆਂ ਉਹ ਬਾਅਦ ਚ ਪੋਲੀਟਿਕਲੀ ਵੋਟਾਂ ਵੇਲੇ ਹੋ ਜਾਂਦੀਆਂ ਨੇ ਇੱਕ ਦੂਜੇ ਨਾਲ ਅਸੀਂ ਆ ਬਤੇਰਾ ਤੁ ਤੁ ਮੈਂ ਮੈਂ ਹੋ ਜਾਂਦੀਆਂ ਨੇ ਤਲਖੀਆਂ ਹੋ ਜਾਂਦੀਆਂ ਨੇ ਪਰ ਇਸ ਵੇਲੇ ਤਲਖੀ ਦੀ ਲੋੜ ਨਹੀਂ ਇਸ ਵੇਲੇ ਸਾਰਾ ਜਿਹੜਾ ਤੁਹਾਡੇ ਸਵਾਲ ਵੀ ਇਸ ਤਰ੍ਹਾਂ ਦੇ ਨੇ ਵੀ ਕਦੋਂ ਇਹਦੇ ਨਾਲ ਇਹ ਨਹੀਂ ਆ ਕਿਉਂ ਬੈਠਾ ਹੈ ਉਹ ਕਦੋਂ ਹਲ ਥੋੜੇ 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 ਖੰਮਰ ਇਹ ਇੱਕ ਇੱਕ ਮਿੰਟ ਕਲਾਸ ਕਲਾਜੀ ਇੱਕ 1 ਸੈਕਿੰਡ ਮੈਂ ਦਿਰਪੰਦਰ ਜੀ ਦਾ ਜਵਾਬ ਦੇ ਦੇ ਇੱਕ ਮਿੰਟ ਪੂਰਾ ਜਵਾਬ ਦੇ ਦੇ ਆ ਕਹ ਰਹੇ ਸੀ ਵੀ ਤੁਹਾਡਾ ਕਿ ਸਟੈਂਡਰ ਹੋਗਾ ਮੇਰਾ ਸਟੈਂਡ ਤਾਂ ਤੁਹਾਡੇ ਸਾਹਮਣੇ ਰਿਟਾਇਰ ਬੰਦਾ ਘਰੋਂ ਕੱਢ ਕੇ ਤੁਸੀਂ ਲਿਆ ਕੇ ਬਿਠਾ ਰੱਖਿਆ ਜਦੋਂ ਪੰਜਾਬ ਦਾ ਮਸਲਾ ਆ ਗਿਆ ਫੇਰਾ ਆ ਬੇਟਾ ਸੁਨੀਲ ਜੀ ਉਹ ਤੋਂ ਪਹਿਲਾਂ ਤੁਸੀਂ ਰਿਜ਼ਾਈਨ ਦਿੱਤਾ ਮੈਂ ਮੈਂ ਤਾਂ ਫਿਰ ਪੰਜਾਬ ਕਰਕੇ ਬੈਠਾ ਸਾ ਵੀ ਫਾਇ ਕੈਨ ਬੀ ਆਫ ਐਨੀ ਹੈਲਪ ਸਰ ਸਭ ਤੋਂ ਪਹਿਲਾਂ ਕਲਾਜੀ ਸਚਨ ਤੋਂ ਬਾਅਦ देखो आप जी ये तो एजेंडा बनेगा ना पर सेशन का सबको भेजा जाएगा उसके बाद सेशन में उस पर डिबेट हो गया और खुला टाइम है कोई टाइम ऐसा नहीं है और सिर्फ पानी के मुद्दे पर है जो भी बोलना चाहता है आज मैं बहुत जल्दी में मीटिंग बुलाई हुई है इसलिए शायद वो उतने डॉक्यूमेंट ना ला प, ला पाए हूँ अभी इनफ टाइम है कि मंडे को सेशन है तो सभी को बोलने का मौका दिया जाएगा ये भी नहीं है कि उनके दो हैं तो उनको पांच मिनट मिलेंगे नहीं उसके खुला बोले ਸਭ ਤੋਂ ਜ਼ਿਆਦਾ ਸਟੇਕ ਹোল্ডার ਕੌਣ ਹੋਈ ਹੈ ਕਿਸਾਨ ਕਿਸਾਨਾਂ ਨਾਲ ਵੀ ਤੁਸੀਂ ਮੁਲਾਕਾਤ ਕੋਈ ਕਰੋਗੇ ਕੋਈ ਬੜਾ ਕੇ ਉਹਨਾਂ ਨਾਲ ਉਹਨਾਂ ਦਾ ਸਲਾਹ مشورہ ਕਿਉਂਕਿ ਸਭ ਤੋਂ ਜ਼ਿਆਦਾ ਫੈਕਟਰ ਅਗਰ ਪੋਜ਼ਿਟਿਵ ਪੈਣਾ ਜਾਂ ਨੈਗੇਟਿਵ ਪੈਣਾ ਨੁਕਸਾਨ ਨਫਾ ਹੋ ਰਿਹਾ ਤਾਂ ਕਿਸਾਨ ਨੂੰ ਸਟੇਕ ਹੇਲਡ ਸਟੇਕ ਹੇਲਡਰਾਂ ਨਾਲ ਗੱਲਬਾਤ ਸਾਡੀ ਸਟੇਕ ਹੇਲਡਰਾਂ ਨਾਲ ਗੱਲ ਚੱਲਦੀ ਹੈ ਕਿਸਾਨ ਹੀ ਆ ਸਾਰੇ ਬੈਠੇ ਜਿਹੜੇ ਠੀਕ ਹੈ ਨਾ ਨਹੀਂ ਨਹੀਂ ਸਾਰੇ ਕਿਸਾਨਾਂ ਨੂੰ ਰਿਪਰੈਜ਼ੈਂਟ ਕਰਦੇ ਆ ਜੀ ਠੀਕ ਹੈ ਨਾ ਲਗਭਗ ਸਾਰੇ ਕਿਸਾਨਾਂ ਨੂੰ ਰਿਪਰੈਜ਼ੈਂਟ ਕਰਦੇ ਆ ਕਿਸੇ ਪੱਧਰ ਤੇ ਸੋ ਕੋਈ ਗੱਲ ਉਹਨਾਂ ਵਾਸਤੇ ਕਰ ਰਹੇ ਆਂ ਜੀ ਔਰ ਪਾਣੀ ਆ ਸੀ ਕਿਹੜਾ ਵੇਚਣਾ ਕਿਸੇ ਨੂੰ ਜੇ ਪਾਣੀ ਨਾਲ ਬਿਜਲੀ ਬਣਦੀ ਉਹ ਵੀ ਕਿਸਾਨਾਂ ਵਾਸਤੇ ਵਰਤੀ ਜਾਂਦੀ ਜੇ ਉਹ ਕੱਸੀਆਂ ਖਾਲਾਂ ਜਾਊਗਾ ਤਾਂ ਵੀ ਕਿਸਾਨਾਂ ਵਾਸਤੇ ਜਾਊਗਾ ਤਾਂ ਕਿਸਾਨਾਂ ਦੇ ਮਸਲ ਥੈਂਕ ਯੂ ਬਈ